'ਚ ਖੇਡਣ ਦਾ ਟਾਈਮ ਸੀ। ਸਾਰੀ ਉਮਰ ਤਾਂ ਤੁਹਾਨੂੰ ਪਤਾ ਬੱਚਿਆਂ ਨੂੰ ਵੱਡੇ ਕਰਦੇ ਹੋਰ ਨਿਕਲ ਜਾਂਦੀ ਆ, ਤੇ ਆ ਇੱਕਦਮ, ਨਾਲੇ ਕੋਈ ਉਮਰ ਨਹੀਂ ਸੀ ਹਜੇ, ਤੇ ਐਡਾ ਵੱਡਾ ਜਿਹੜਾ ਉਹਨਾਂ ਨੂੰ ਦੁੱਖ ਲੱਗਿਆ ਏ। ਤੇ ਤੁਹਾਨੂੰ ਪਤਾ ਦੁੱਖ ਤਾਂ ਕਿਸੇ ਨੂੰ ਵੀ ਹੋਵੇ ਬਹੁਤ ਵੱਡਾ ਏ, ਪਰ ਇਹ ਹੰਸਰਾਜ ਹੰਸ ਜੀ ਇਹ ਅਲੱਗ ਰੂਹਾਂ ਹੁੰਦੀਆਂ ਏ, ਇਹ ਮਤਲਬ ਬਹੁਤ ਘੱਟ ਹੁੰਦੇ ਆ, ਬਿਰਲੇ ਇਹੋ ਜਿਹੇ ਇਨਸਾਨ ਹੁੰਦੇ ਆ। ਤੇ ਮੈਂ ਸਮਝਦਾ ਉਹਨਾਂ ਨੂੰ ਬਹੁਤ ਵੱਡੀ ਦੇਸ਼ ਦੇ ਵਿੱਚੋਂ ਕੀ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਸਾਰੇ ਸਾਡੇ ਕੈਬਨਿਟ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਜੀ ਹੋਣ, ਰਾਜਨਾਥ ਜੀ ਡਿਫੈਂਸ ਮਿਨਿਸਟਰ ਹੋਣ, ਸਭ ਨੇ ਉਹਨਾਂ ਨਾਲ ਦੁੱਖ ਜ਼ਾਹਿਰ ਕੀਤਾ। ਤੇ ਮੈਨੂੰ ਵੀ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਭੇਜੀ ਆ ਵੀ ਤੁਸੀਂ ਆਪ ਜਾ ਕੇ ਉਹਨਾਂ ਨਾਲ ਸਾਡਾ ਸਾਰਿਆਂ ਦਾ ਸੋਗ ਸੰਦੇਸ਼ ਵੀ ਦਿਓ ਤੇ ਉਹਨਾਂ ਦੇ ਪਰਿਵਾਰ ਨਾਲ ਜਿਹੜਾ ਏ ਉਹ ਦੁੱਖ ਵੀ ਵੰਡੋ, ਕਿਉਂਕਿ ਦੁੱਖ ਵੰਡਣ ਨਾਲ ਘਟਦਾ ਏ। ਉਸ ਕਰਕੇ ਮੈਂ ਅੱਜ ਖਾਸ ਤੌਰ ਤੇ ਉਹਨਾਂ ਕੋਲ ਪਹੁੰਚਿਆ ਹਾਂ।
जी, इससे पहले आपने और जाखड़ साहब ने एक प्रेस कॉन्फ्रेंस की, क्या कुछ मायने है? काफ़ी कुछ बयानबाजी भी हुई है।
वो ठीक है, वो अलग एक बहुत ही एक अलग इंसिडेंस हुआ है जो होना नहीं चाहिए था पंजाब के लिए, क्योंकि पंजाब में वैसे ही हमेशा वो डर रहता है भी दोबारा पंजाब ना जल जाए, पंजाब में दोबारा ऐसी चीज़ ना हो जाए। वो एक बड़ा ग्रेनेड हमला हुआ है। अब यही है, हमें अपनी एकता, अपना प्यार बना के रखना है और सरकार को ऐसी चीज़ें ना हो, ऐसी दोबारा पंजाब ना दहले, उसे रोकने के लिए बहुत मजबूती से लोगों का विश्वास दोबारा बहाल करने के लिए काम करना पड़ेगा।
जलंधर में भाजपा प्रदर्शन।
ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਉਹ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਹੰਸਰਾਜ ਹੰਸ ਦੇ ਘਰ ਪਰਿਵਾਰਿਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਜਾਏਗੀ, ਜੋ ਹੈ ਸ਼ੋਕ ਜੋ ਹੈ ਕੀਤਾ ਜਾਏਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਰਵਨੀਤ ਸਿੰਘ ਬਿੱਟੂ ਤੇ ਉਸ ਤੋਂ ਪਹਿਲੇ ਜੋ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਉਹ ਪਹੁੰਚ ਰਹੇ ਨੇ। ਕੁਛ ਹੀ ਦੇਰ ਦੇ ਵਿੱਚ ਹਰਿਆਣੇ ਦੇ ਸੀਐਮ ਵੀ ਇੱਥੇ ਪਹੁੰਚੇਗੇ, ਉਹਨਾਂ ਦੇ ਨਾਲ ਹੰਸਰਾਜ ਹੰਸ ਦੇ ਨਾਲ ਮਿਲਣਗੇ, ਜੋ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਕਿਹੜਾ ਦੁੱਖ ਸਾਂਝਾ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।
क्या है सर?
दुख साझा करके आए हैं सब। अनहोनी हुई है, बिल्कुल ठीक थे, एकदम से हार्ट अटैक का एक प्रचलन सा बना हुआ है। डिस्चार्ज भी कर रहे थे जब दोबारा से हार्ट कोलैप्स हुआ है। दुख साझा करने के लिए आज।
ਪਰਿਵਾਰਿਕ ਮੈਂਬਰਾਂ ਨਾਲ ਮਿਲੇ ਹੰਸ?
सारे बेटे, दोनों बेटे हैं, जिम्मेवार बेटे हैं, बॉम्बे अपना काम कर रहे हैं, अपने पाँव पे खड़े हैं। और मैं समझता हूँ सारे परिवार को इकट्ठा रखने की जिम्मेवारी घर का स्तंभ होती हैं महिलाएं जो हैं। बच्चों की माँ चली गई, हंसराज जी की अर्धांगिनी आज नहीं रहे, तो बहुत बड़ा झटका है।
इससे पहले आपने प्रेस कॉन्फ्रेंस
ਤੁਸੀਂ ਗੱਲਬਾਤ ਕੀਤੀ ਕਿ ਸੁਨੀਲ ਜਾਖੜ ਜੀ ਨੇ ਤੇ ਜਿਸ ਇੱਕ ਮਿੰਟ, ਤੁਸੀਂ ਦੇਖਿਆ ਸੁਨੀਲ ਜਾਖੜ ਹੰਸਰਾਜ ਹੰਸ ਦੇ ਘਰ ਦੁੱਖ ਸਾਂਝਾ ਕਰਨ ਲਈ ਪਰਿਵਾਰਿਕ ਮੈਂਬਰਾਂ ਨਾਲ ਮਿਲੇ ਨੇ, ਮੁਲਾਕਾਤ ਕੀਤੀ ਗਈ ਹੈ। ਹੰਸ ਜੀ ਦੇ ਉਹਨਾਂ ਦੇ ਦੋਨੋਂ ਬੇਟੇ ਵੀ ਕਿਹੜੇ ਪਰਿਵਾਰਿਕ ਮੈਂਬਰਾਂ ਨਾਲ ਕਿਹੜਾ ਦੁੱਖ ਸਾਂਝਾ ਕੀਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।
देखो, बहुत ही हमारे हर पॉलिटिक्स में तो है ही है, ਚਾਹੇ ਉਹ ਸਾਡੇ ਸੰਗੀਤ ਜਗਤ ਦੇ, ਮੈਂ ਸਮਝਦਾ ਉਹਨਾਂ ਤੋਂ ਵੱਡੀ ਕੋਈ ਅੱਜ ਸ਼ਖਸੀਅਤ ਨਹੀਂ ਗੀ, ਫਿਲਮ ਇੰਡਸਟਰੀ ਦੀ ਸ਼ਖਸੀਅਤ ਨਹੀਂ ਗੀ। ਔਰ ਦੂਜਾ ਅਸੀਂ ਇਕੱਠੇ ਮੈਂਬਰ ਪਾਰਲੀਮੈਂਟ ਰਹੇ ਹਾਂ ਤੇ ਪੰਜਾਬ ਦੇ ਪੰਜਾਬੀ ਹੋਣ ਨਾਤੇ ਇੱਕ ਸਾਡਾ ਹੋਰ ਰਿਸ਼ਤਾ ਏ, ਮੇਰੇ ਸਰਦਾਰ ਬੇਅੰਤ ਸਿੰਘ ਜੀ ਵੇਲੇ ਦੇ ਉਹਨਾਂ ਦੇ ਨਾਲ ਰਿਸ਼ਤਾ ਏ। ਤੇ ਇਸ ਕਰਕੇ ਇਹ ਜਿਹੜੀ ਉਹਨਾਂ ਦੇ ਸਾਡੇ ਆਂਟੀ, ਉਹਨਾਂ ਦੇ ਧਰਮ ਪਤਨੀ, ਜਿਹੜਾ ਕਿ ਇੰਨੀ ਅਚਾਨਕ ਉਹਨਾਂ ਦੀ ਡੈਥ ਹੋਈ, ਹਜੇ ਤਾਂ ਹੁਣ ਤਾਂ ਉਹਨਾਂ ਦੇ ਬੱਚਿਆਂ 'ਚ, ਪੋਤਿਆਂ 'ਚ, ਉਹਨਾਂ 'ਚ ਖੇਡਣ ਦਾ ਟਾਈਮ ਸੀ। ਸਾਰੀ ਉਮਰ ਤਾਂ ਤੁਹਾਨੂੰ ਪਤਾ ਬੱਚਿਆਂ ਨੂੰ ਵੱਡੇ ਕਰਦੇ ਹੋਰ ਨਿਕਲ ਜਾਂਦੀ ਆ, ਤੇ ਆ ਇੱਕਦਮ ਨਾਲੇ ਕੋਈ ਉਮਰ ਨਹੀਂ ਸੀ ਹਜੇ, ਤੇ ਐਡਾ ਵੱਡਾ ਜਿਹੜਾ ਉਹਨਾਂ ਨੂੰ ਦੁੱਖ ਲੱਗਿਆ ਏ। ਤੇ ਤੁਹਾਨੂੰ ਪਤਾ ਦੁੱਖ ਤਾਂ ਕਿਸੇ ਨੂੰ ਵੀ ਹੋਵੇ ਬਹੁਤ ਵੱਡਾ ਏ, ਪਰ ਇਹ ਹੰਸਰਾਜ ਹੰਸ ਜੀ ਇਹ ਅਲੱਗ ਰੂਹਾਂ ਹੁੰਦੀਆਂ ਏ, ਇਹ ਮਤਲਬ ਬਹੁਤ ਘੱਟ ਹੁੰਦੇ ਆ, ਬਿਰਲੇ ਇਹੋ ਜਿਹੇ ਇਨਸਾਨ ਹੁੰਦੇ ਆ। ਤੇ ਮੈਂ ਸਮਝਦਾ ਉਹਨਾਂ ਨੂੰ ਬਹੁਤ ਵੱਡੀ ਦੇਸ਼ ਦੇ ਵਿੱਚੋਂ ਕੀ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਸਾਰੇ ਸਾਡੇ ਕੈਬਨਿਟ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਜੀ ਹੋਣ, ਰਾਜਨਾਥ ਜੀ ਡਿਫੈਂਸ ਮਿਨਿਸਟਰ ਹੋਣ, ਸਭ ਨੇ ਉਹਨਾਂ ਨਾਲ ਦੁੱਖ ਜ਼ਾਹਿਰ ਕੀਤਾ। ਤੇ ਮੈਨੂੰ ਵੀ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਭੇਜੀ ਆ ਵੀ ਤੁਸੀਂ ਆਪ ਜਾ ਕੇ ਉਹਨਾਂ ਨਾਲ ਸਾਡਾ ਸਾਰਿਆਂ ਦਾ ਸੋਗ ਸੰਦੇਸ਼ ਵੀ ਦਿਓ ਤੇ ਉਹਨਾਂ ਦੇ ਪਰਿਵਾਰ ਨਾਲ ਜਿਹੜਾ ਏ ਉਹ ਦੁੱਖ ਵੀ ਵੰਡੋ, ਕਿਉਂਕਿ ਦੁੱਖ ਵੰਡਣ ਨਾਲ ਘਟਦਾ ਏ। ਉਸ ਕਰਕੇ ਮੈਂ ਅੱਜ ਖਾਸ ਤੌਰ ਤੇ ਉਹਨਾਂ ਕੋਲ ਪਹੁੰਚਿਆ ਹਾਂ।
जी, इससे पहले आपने और जाखड़ साहब ने एक प्रेस कॉन्फ्रेंस की, क्या कुछ मायने है? काफ़ी कुछ बयानबाजी भी हुई है।
वो ठीक है, वो अलग एक बहुत ही एक अलग इंसिडेंस हुआ है जो होना नहीं चाहिए था पंजाब के लिए, क्योंकि पंजाब में वैसे ही हमेशा वो डर रहता है भी दोबारा पंजाब ना जल जाए, पंजाब में दोबारा ऐसी चीज़ ना हो जाए। वो एक बड़ा ग्रेनेड हमला हुआ है। अब यही है, हमें अपनी एकता, अपना प्यार बना के रखना है और सरकार को ऐसी चीज़ें ना हो, ऐसी दोबारा पंजाब ना दहले, उसे रोकने के लिए बहुत मजबूती से लोगों का विश्वास दोबारा बहाल करने के लिए काम करना पड़ेगा।
जलंधर में भाजपा प्रदर्शन।
ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਉਹ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਹੰਸ ਰਾਜ ਹੰਸ ਦੇ ਘਰ ਪਰਿਵਾਰਿਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਜਾਏਗੀ, ਜੋ ਹੈ ਸ਼ੋਕ ਜੋ ਹੈ ਕੀਤਾ ਜਾਏਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਰਵਨੀਤ ਸਿੰਘ ਬਿੱਟੂ ਤੇ ਉਸ ਤੋਂ ਪਹਿਲੇ ਜੋ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਉਹ ਪਹੁੰਚ ਰਹੇ ਨੇ। ਕੁਛ ਹੀ ਦੇਰ ਦੇ ਵਿੱਚ ਹਰਿਆਣੇ ਦੇ ਸੀਐਮ ਵੀ ਇੱਥੇ ਪਹੁੰਚੇਗੇ, ਉਹਨਾਂ ਦੇ ਨਾਲ ਹੰਸ ਰਾਜ ਹੰਸ ਦੇ ਨਾਲ ਮਿਲਣਗੇ, ਜੋ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਕਿਹੜਾ ਦੁੱਖ ਸਾਂਝਾ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।
क्या है सर?
दुख साझा करके आए हैं सब, अनहोनी हुई है, बिल्कुल ठीक थे, एकदम से हार्ट अटैक का एक प्रचलन सा बना हुआ है। डिस्चार्ज भी कर रहे थे जब दोबारा से हार्ट कोलैप्स हुआ है। दुख साझा करने के लिए आज।
ਪਰਿਵਾਰਿਕ ਮੈਂਬਰਾਂ ਨਾਲ ਮਿਲੇ ਹੰਸ?
सारे बेटे, दोनों बेटे हैं, जिम्मेवार बेटे हैं, बॉम्बे अपना काम कर रहे हैं, अपने पाँव पे खड़े हैं और मैं समझता हूँ सारे परिवार को इकट्ठा रखने की जिम्मेवारी घर का स्तंभ होती हैं महिलाएं जो हैं। बच्चों की माँ चली गई, हंसराज जी की अर्धांगिनी आज नहीं रहे, तो बहुत बड़ा झटका है।
इससे पहले आपने प्रेस कॉन्फ्रेंस
ਤੁਸੀਂ ਗੱਲਬਾਤ ਕੀਤੀ ਕਿ ਸੁਨੀਲ ਜਾਖੜ ਜੀ ਨੇ ਤੇ ਜਿਸ ਇੱਕ ਮਿੰਟ, ਤੁਸੀਂ ਦੇਖਿਆ ਸੁਨੀਲ ਜਾਖੜ ਹੰਸਰਾਜ ਹੰਸ ਦੇ ਘਰ ਦੁੱਖ ਸਾਂਝਾ ਕਰਨ ਲਈ ਪਰਿਵਾਰਕ ਮੈਂਬਰਾਂ ਨਾਲ ਮਿਲੇ ਨੇ, ਮੁਲਾਕਾਤ ਕੀਤੀ ਗਈ ਹੈ। ਹੰਸ ਜੀ ਦੇ ਉਹਨਾਂ ਦੇ ਦੋਨੋਂ ਬੇਟੇ ਵੀ ਕਿਹੜੇ ਪਰਿਵਾਰਕ ਮੈਂਬਰਾਂ ਨਾਲ ਕਿਹੜਾ ਦੁੱਖ ਸਾਂਝਾ ਕੀਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।
देखो, बहुत ही हमारे हर पॉलिटिक्स में तो है ही है, ਚਾਹੇ ਉਹ ਸਾਡੇ ਸੰਗੀਤ ਜਗਤ ਦੇ, ਮੈਂ ਸਮਝਦਾ ਉਹਨਾਂ ਤੋਂ ਵੱਡੀ ਕੋਈ ਅੱਜ ਸ਼ਖਸੀਅਤ ਨਹੀਂ ਗੀ, ਫਿਲਮ ਇੰਡਸਟਰੀ ਦੀ ਸ਼ਖਸੀਅਤ ਨਹੀਂ ਗੀ। ਔਰ ਦੂਜਾ ਅਸੀਂ ਇਕੱਠੇ ਮੈਂਬਰ ਪਾਰਲੀਮੈਂਟ ਰਹੇ ਹਾਂ ਤੇ ਪੰਜਾਬ ਦੇ ਪੰਜਾਬੀ ਹੋਣ ਨਾਤੇ ਇੱਕ ਸਾਡਾ ਹੋਰ ਰਿਸ਼ਤਾ ਹੈ, ਮੇਰੇ ਸਰਦਾਰ ਬੇਅੰਤ ਸਿੰਘ ਜੀ ਵੇਲੇ ਦੇ ਉਹਨਾਂ ਦੇ ਨਾਲ ਰਿਸ਼ਤਾ ਹੈ। ਤੇ ਇਸ ਕਰਕੇ ਇਹ ਜਿਹੜੀ ਉਹਨਾਂ ਦੇ ਸਾਡੇ ਆਂਟੀ, ਉਹਨਾਂ ਦੇ ਧਰਮ ਪਤਨੀ, ਜਿਹੜਾ ਕਿ ਇੰਨੀ ਅਚਾਨਕ ਉਹਨਾਂ ਦੀ ਡੈਥ ਹੋਈ, ਹਜੇ ਤਾਂ ਹੁਣ ਤਾਂ ਉਹਨਾਂ ਦੇ ਬੱਚਿਆਂ 'ਚ, ਪੋਤਿਆਂ 'ਚ, ਉਹਨਾਂ 'ਚ ਖੇਡਣ ਦਾ ਟਾਈਮ ਸੀ। ਸਾਰੀ ਉਮਰ ਤਾਂ ਤੁਹਾਨੂੰ ਪਤਾ ਬੱਚਿਆਂ ਨੂੰ ਵੱਡੇ ਕਰਦੇ ਹੋਰ ਨਿਕਲ ਜਾਂਦੀ ਆ, ਤੇ ਆ ਇੱਕਦਮ, ਨਾਲੇ ਕੋਈ ਉਮਰ ਨਹੀਂ ਸੀ ਹਜੇ, ਤੇ ਐਡਾ ਵੱਡਾ ਜਿਹੜਾ ਉਹਨਾਂ ਨੂੰ ਦੁੱਖ ਲੱਗਿਆ ਏ।